ਅੱਜ ਦੀ ਵੀਡੀਓ ਹੈਗੀ ਆ ਜੀ ਫਿਰੋਜ਼ਪੁਰ ਸ਼ਹਿਰ ਤੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਦਿਖਾ ਦੇਣੀਆਂ, ਚਾਰੇ ਵਿਕਾਊ ਆ ਜੀ। ਤੇ ਪਹਿਲੇ ਨੰਬਰ ਤੇ ਹੈਗੀ ਆ ਜੀ ਪਿਓਰ ਨੀਲੀ ਰਾਵੀ ਦੀ। ਆ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਅਡਰ ਕੁਆਲਿਟੀ ਆ। ਤੇ ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਮੇਰੇ ਵੀਰ Facebook page ਤੇ ਵੀਡੀਓ ਦੇਖ ਰਹੇ ਹੋ, ਪੇਜ ਨੂੰ ਕਰ ਲਓ ਫਾਲੋ, ਤਾਂ ਜੋ ਕੋਈ ਵੀ ਨਵੀਂ ਵੀਡੀਓ ਚੈਨਲ ਤੇ ਅਪਲੋਡ ਹੋਵੇ ਉਹਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਹੋਰ ਤੁਸੀਂ ਜੇ ਕੋਈ ਆਪਣਾ ਪਸ਼ੂ ਸੇਲ ਕਰਨਾ ਜਾਂ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ, ਤਾਂ ਮੇਰਾ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਇੱਕ ਸੌ ਸੱਤ ਟ੍ਰਿਪਲ ਜ਼ੀਰੋ ਪਚਾਨਵੇਂ। ਆਹ ਦੇਖ ਰਹੇ ਹੋ ਸਕਰੀਨ ਤੇ ਤੁਸੀਂ ਪਿਓਰ ਨੀਲੀ ਰਾਵੀ ਦੀ ਮੱਝ, ਇਹ ਵਿਕਾਊ ਆ ਜੀ। ਬਹੁਤ ਸੋਹਣਾ ਜਿਹੜਾ ਥਣ ਲੇਵਾ ਇਹਨੂੰ ਲੱਗਿਆ, ਥਣ ਦੇਖ ਸਕਦੇ ਹੋ ਬਹੁਤ ਸੋਹਣਾ। ਆਹ ਦੇਖੋ ਜੀ ਮਿਲਕ ਵੇਨ, ਸਿੰਗ ਬਹੁਤ ਸੋਹਣਾ, ਪੂਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ, ਅੱਖਾਂ 'ਚ ਹੈਗੇ ਆ ਨਿਸ਼ਾਨ। ਤੇ ਇਹਦੀ ਜਾਣਕਾਰੀ ਆਪਾਂ ਲੈ ਲੈਂਦੇ ਆ। ਬਾਈ ਆਈ ਸਾਹਮਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਜੀ?
ਕੁਲਵੰਤ ਸਿੰਘ।
ਤੇ ਕੀ ਡਿਟੇਲ ਇਹਦੀ ਮੱਝ ਦੀ ਜੀ?
ਆਹ ਤੀਸਰਾ ਸੂਆ ਸੂਈ ਆ।
ਠੀਕ ਹੈ।
ਦੂਸਰਾ ਸੂਆ ਦਿੱਤਾ ਪੰਦਰਾਂ ਸੋਲਾਂ ਕਿਲੋ ਦੁੱਧ।
ਠੀਕ ਹੈ।
ਐਤਕੀ ਸਤਾਰਾਂ ਅਠਾਰਾਂ ਕਿਲੋ ਦੁੱਧ ਹੈਗੀ ਜੀ।
ਇਹ ਕਿ ਸਤਾਰਾਂ ਅਠਾਰਾਂ ਕਿਲੋ ਕੱਢ ਜਾਏਗੀ।
ਹਾਂਜੀ ਹਾਂਜੀ, ਤੀਸਰਾ ਸੂਆ ਸੂਈ ਆ।
ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਸੂਈ ਨੂੰ।
ਤੀਜਾ ਦਿਨ। ਇਹਨੂੰ ਤੋੜ ਕੇ ਵਿਖਾਈਏ ਮਾੜੀ ਜੀ। ਤੇ ਮੱਝ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਮਗਰ ਹੈਗਾ ਜੀ ਇਹਦੇ ਕੱਟਾ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਅਡਰ ਜਿਹੜਾ ਬਹੁਤ ਸੋਹਣਾ ਇਹਦਾ। ਤੇ ਬਾਕੀ ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ, ਉਹਦੀ ਜਾਂਚ ਪਰਖ ਤੁਸੀਂ ਆਪ ਖੁਦ ਪਹੁੰਚ ਕੇ ਕਰਨੀ ਹੈ ਆਪਦੀ ਜ਼ਿੰਮੇਵਾਰੀ ਤੇ। ਆਪਾਂ ਤੁਹਾਨੂੰ ਸਿਰਫ ਵੀਡੀਓ ਦਿਖਾ ਸਕਦੇ ਹਾਂ ਤੇ ਐਡਰੈਸ ਦੇ ਸਕਦੇ ਹਾਂ, ਮੋਬਾਈਲ ਨੰਬਰ ਦੇ ਸਕਦੇ ਹਾਂ। ਕਰੋ ਤੋਰ ਚੈੱਕ, ਥਣ ਥੁਣ ਜਿਹੜਾ ਬਹੁਤ ਸੋਹਣਾ। ਮੋੜ ਲਿਆ। ਤੇ ਤਿੰਨ ਮੱਝਾਂ ਇਹਦੇ ਤੋਂ ਇਲਾਵਾ ਹੋਰ ਹੈਗੀਆਂ ਨੇ ਵਿਕਾਊ, ਉਹ ਵੀ ਤੁਹਾਨੂੰ ਦਿਖਾ ਦੇਣੀਆਂ ਨੇ। ਬੰਨ੍ਹ ਦੇ ਬਈ। ਤੇ ਦੋ ਨੰਬਰ ਤੇ ਹੈਗੀ ਆ ਜੀ ਆ ਮੁਰਾ ਦੇ ਵਿੱਚ, ਬਿਲਕੁਲ ਤਾਜ਼ੀ, ਹੁਣੇ ਹੀ ਅਜੇ ਸੂਈ ਆ। ਆ ਇਹਦਾ ਬੱਚਾ ਜੀ, ਇਹਦੇ ਮਗਰ ਬੱਚਾ ਕੀ ਆ?
ਇਹਨੇ ਮੈਨੂੰ ਕੱਟਾ ਹੀ ਆ।
ਇਹ ਵੀ ਕੱਟਾ ਹੀ ਆ ਜੀ। ਤੇ ਇਹ ਹੁਣੇ ਹੀ ਸੂਈ ਆ ਜੇ ਥੋੜਾ ਟਾਈਮ ਪਹਿਲਾਂ ਹੀ, ਅੱਜ ਹੀ।
ਅੱਜ ਹੀ ਸੂਈ ਆ ਜੀ, ਅਜੇ ਹੌਲੀ ਕੀਤੀ, ਅੱਧੀ ਮੈਂ ਸਾਫ਼ ਕਰਤੀ ਸੀ।
ਠੀਕ ਆ ਜੀ। ਤੇ ਇਹ ਕਿੰਨਵੇਂ ਸੂਏ ਆ?
ਆਹ ਵੀ ਤੀਸਰਾ ਸੂਆ ਸੂਈ ਆ।
ਠੀਕ ਆ। ਕਿੰਨਾ ਕੁ ਦੁੱਧ ਦੇ ਜੇਗੀ?
ਆਹ ਵੀ ਸੋਲਾਂ ਸਤਾਰਾਂ ਕਿਲੋ ਦੇਗੀ ਦੁੱਧ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਖੋਲਿਓ ਮਾੜਾ ਜਿਹਾ, ਵੀ ਤੋਰ ਦਈਏ। ਇਹਦੀ ਵੀ ਤੋਰ ਤੁਹਾਨੂੰ ਕਰਾ ਦਿੰਦੇ ਚੈੱਕ। ਤੇ ਥਣ ਥੁਣ ਜਿਹੜਾ ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ ਅਡਰ ਤਿਆਰ ਕੀਤਾ। ਬਾ ਇਥੋਂ ਨੇੜੇ ਮੋੜ ਲਾ। ਆਹ ਦੇਖੋ ਜੀ, ਬਹੁਤ ਵਧੀਆ ਥਣ ਜਿਹੜਾ ਲੱਗਾ, ਲੇਵਾ ਬਹੁਤ ਸੋਹਣਾ ਤਿਆਰ ਕੀਤਾ। ਮੋੜ ਲਿਆ।
ਤੇ ਆਹ ਇਹਦਾ ਬੱਚਾ ਜੀ ਕੱਟਾ, ਅੱਜ ਹੀ ਸੂਈ ਹੈ। ਤੇ ਉਸ ਤੋਂ ਅੱਗੇ ਹੈਗੀ ਆ ਜੀ ਆ ਤਿੰਨ ਨੰਬਰ ਤੇ, ਇਹ ਵੀ ਬਹੁਤ ਸੋਹਣੀ ਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਹੈ ਜੀ।
ਇਹਨੂੰ ਤੀਜਾ ਦਿਨ ਆ। ਇਹ ਕਿਵੇਂ ਚੋਈ ਲੇਟ ਲੂਟ ਕਿਵੇਂ?
ਅੱਜ ਚੋਈ ਲੇਟ ਸੀ।
ਅੱਜ ਆਈ ਏ?
ਹੂੰ ਹੂੰ ਆ ਗਿਆਰਾਂ ਵਜੇ ਚੁੱਕ ਲਿਆਂਦੀ ਸੀ।
ਠੀਕ ਆ ਜੀ। ਤੇ ਬਾਈ ਹੁਣਾਂ ਦਾ ਵਪਾਰ ਦਾ ਜਿਹੜਾ ਕੰਮ ਆ, ਤੇ ਅੱਜ ਹੀ ਆਈ ਆ ਇੱਥੇ ਹਾਤੇ 'ਚ। ਖੋਲ ਦੇ ਇਹਨੂੰ, ਵਿਖਾ ਦੇ ਮਾੜੀ ਜਿਹੀ। ਸਿੰਗ ਦੇਖੋ ਬਹੁਤ ਸੋਹਣਾ। ਇਹਦੇ ਮਗਰ ਬੱਚਾ ਕੀ ਆ?
ਇਹਨਾਂ ਮਾਰੂ ਕੱਟਾ ਹੀ।
ਐ ਕਿ ਸਾਰੇ ਕੱਟੇ ਹੀ ਆ?
ਉਹ ਸਾਰੇ ਕੱਟੇ ਆ।
ਠੀਕ ਹੈ। ਇਹਦੀ ਵੀ ਤੋਰ ਕਰੋ ਚੈੱਕ, ਸੋਹਣੀ ਆ ਝੋਟੀ। ਪਿੱਠ ਪੂੜਾ ਦੇਖੋ ਤੁਸੀਂ, ਬਹੁਤ ਵਧੀਆ, ਸਿੰਗ ਬਹੁਤ ਸੋਹਣਾ। ਬਸ ਨੇੜੇ ਮੋੜ ਦੀ। ਬਹੁਤ ਸੋਹਣਾ ਅਡਰ ਤਿਆਰ ਕਰਦੀ ਹੈ, ਥਣ ਬਹੁਤ ਸੋਹਣਾ, ਮੁੱਠੀ ਵਾਲਾ ਭਰਮਾ। ਲੈ ਆ।
ਆਹ ਬੱਚਾ ਨੇ ਬੱਚੇ ਆਹ ਕੱਟਾ ਨੀਲੀ ਦਾ,
ਇਹਦਾ ਬੱਚਾ ਕੀ ਹੈ? ਆਹ ਕੱਟਾ ਜੀ ਇਹਦੇ ਮਗਰ,
ਵੇਖ ਲਓ ਜੀ ਕੱਟਾ।
ਆਹ ਕੱਟਾ ਜੀ ਇਹਦਾ। ਇਹਨੂੰ ਤਿੰਨ ਦਿਨ ਹੋਏ ਸੂਈ ਨੂੰ। ਕਿੰਨਾ ਕੁ ਦੁੱਧ ਕੱਢ ਜੂਗੀ?
ਆਹ ਪੰਦਰਾਂ ਤੱਕ ਪਹੁੰਚੇਗੀ।
ਠੀਕ ਆ ਜੀ, ਲੈ ਜਾਓ ਜੀ ਇਹਨੂੰ ਵੀ। ਤੇ ਅੱਗੇ ਉਹਦਾ ਬੱਚਾ ਕਿਹੜਾ?
ਹੁੰਦਾ ਆਹ ਕੱਟਾ।
ਤੇ ਅੱਗੇ ਜਿਹੜੀ ਮੱਝ ਤੁਹਾਨੂੰ ਦਿਖਾਉਣੀ, ਉਹਦਾ ਆਹ ਬੱਚਾ ਬੈਠਾ ਕੱਟਾ ਇਹ ਵੀ। ਤੇ ਆਹ ਮੱਝ ਆ ਜੀ ਉਸ ਤੋਂ ਅੱਗੇ ਲੰਡੀ, ਇਹਦਾ ਵੀ ਸੋਹਣਾ ਥਣ ਥੁਣ ਲੱਗਿਆ। ਤੇ ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਜਿਹੜੀ ਵੀ ਤੁਹਾਡੇ ਫਿੱਟ ਬੈਠਦੀ ਆ ਤੁਸੀਂ ਖਰੀਦ ਸਕਦੇ ਹੋ। ਤੇ ਮੋਬਾਈਲ ਨੰਬਰ ਬਾਈ ਦਾ ਜਿਹੜਾ ਲੈ ਲੈਂਦੇ ਆ। ਤੇ ਆਹ ਵੀ ਅੱਜ ਹੀ ਆਈ ਆ ਤੇ ਥੋੜ੍ਹਾ ਡਰਦੀ ਆ, ਇਸ ਕਰਕੇ ਛੱਡੀ ਨਹੀਂ ਗੀ। ਤੇ ਆਹ ਤਿੰਨੇ ਮੱਝਾਂ ਤੁਹਾਨੂੰ ਤੋਰ ਕੇ ਦਿਖਾਤੀਆਂ, ਤੇ ਜਿਹੜੀ ਵੀ ਤੁਹਾਡੇ ਪਸੰਦ ਆਉਂਦੀ ਆ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਈ ਮੋਬਾਈਲ ਨੰਬਰ ਦੱਸ ਦਿਓ।
ਇਕਿਆਸੀ ਨੌ ਅਠਤਾਲੀ ਜ਼ੀਰੋ ਅਠੱਤਰ ਬਾਰਾਂ।
ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਹੋਰ ਹੈਗਾ ਨੰਬਰ?
ਚੁਰਾਨਵੇਂ ਛੇ ਬਵੰਜਾ ਉੱਨੀ ਪੰਜ ਪੈਂਤੀ।
ਹਾਂਜੀ, ਆਹ ਦੋ ਨੰਬਰ ਜਿਹੜੇ ਸਕਰੀਨ ਤੇ ਚੱਲ ਰਹੇ ਨੇ, ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਜਿਹੜੀ ਵੀ ਤੁਹਾਡੇ ਫਿੱਟ ਬੈਠਦੀ ਆ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।